ਸੋ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਮਾਲੇਰਕੋਟਲਾ ਦੀ ਪਰੇਡ ਗਰਾਊਂਡ ਪਹੁੰਚ ਚੁੱਕੇ ਹੈ ਤੇ ਤੁਹਾਨੂੰ ਦੱਸੀਏ, ਅੱਜ ਜਿਹੜੀ ਭਾਰਤ ਦਾ ਪਚੱਤਰਵਾਂ ਗਣਤੰਤਰ ਦਿਵਸ ਜਿਹੜਾ ਮਾਲੇਰਕੋਟਲਾ ਧਰਤੀ ਤੇ ਮਨਾਇਆ ਜਾ ਰਿਹਾ ਤੇ ਅ, ਉਸ ਦੇ ਜਿਹੜੇ
जोरदार तालियों से स्वागत कीजिए हमारे मेहमान खास का। झंडा लहराने की रस्म अदा करने के लिए सलामी मंच की तरफ बढ़ते हुए सलामी।
ਮੁੱਖ ਮਹਿਮਾਨ ਹੈ ਸਰਦਾਰ Kuldeep Singh Dhaliwal ਪਹੁੰਚ ਚੁੱਕੇ ਹੈ ਇਸ ਗੇਟ ਤੇ। ਸੋ ਮਾਲੇਰਕੋਟਲਾ ਦੀ ਧਰਤੀ ਤੇ ਅੱਜ ਪਚੱਤਰਵਾਂ ਭਾਰਤ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਜਿਹਦੇ ਵਿੱਚ ਅੱਜ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ Kuldeep Singh Dhaliwal, ਪਿੱਛੇ ਦੇਖ ਸਕਦੇ ਹੋ, ਉਹਨਾਂ ਦੇ ਨਾਲ ਜਿਹੜਾ ਮਾਲੇਰਕੋਟਲਾ ਡੀਸੀ ਡਾਕਟਰ ਪਲਵੀ ਤੇ ਐਸਐਸਪੀ ਹਰਕਮਲ ਸਿੰਘ ਤੱਕ ਉਹਨੂੰ ਐਸਕੌਰਟ ਕਰਦੇ ਹੋਏ ਅੱਜ ਸਲਾਮੀ ਦਿੱਤੀ ਗਈ ਆ।
परेड का निरीक्षण करने के बाद ये आवाज काफिला सलामी पर पहुंच चुका है और हमारे मेहमान खास मालेरकोटला के अवाम के नाम संदेश देने से पहले एक जरूरी रस्म,
ਤੇ ਅੱਜ ਮਾਲੇਰਕੋਟਲਾ ਦੇ ਡਾਕਟਰ ਜ਼ਾਕਿਰ ਹੁਸੈਨ ਗਰਾਊਂਡ ਦੇ ਵਿੱਚੋਂ ਅੱਜ ਸਲਾਮੀ ਦਿੱਤੀ ਗਈ ਹੈ।
गुब्बारों को हवा में छोड़ने की रस्म अदा करेंगे और उसके बाद मालेरकोटला के लोगों के नाम अपना पैगाम पेश करेंगे।
ਡਾਕਟਰ ਕੁਲਦੀਪ ਸਿੰਘ, ਡਾਕਟਰ ਪਲਵੀ ਨਾਲ ਜਿਹੜੇ ਮੌਜੂਦ ਇਸ ਟਾਈਮ ਡਾਕਟਰ ਡੀਸੀ ਹੈ ਮੈਡਮ ਪਲਵੀ, ਉਹਦੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ Kuldeep Singh Dhaliwal ਔਰ ਐਸਐਸਪੀ ਹਰਕਮਲ ਸਿੰਘ ਕੱਕ।
परेड विश्राम
ਸੋ ਸਲਾਮੀ ਦਿੱਤੀ ਗਈ ਹੈ।
हासिल कर रहे हैं प्लाटून कमांडर, जिसको कमांड करने का फख्र हासिल कर रहे हैं प्लाटून कमांडर थानेदार गगनदीप सिंह। सलामी मंच के आगे से गुजरता हुआ ये पहला दस्ता। दूसरा दस्ता पंजाब पुलिस महिला विंग का है, जिसको कमांड करने का फख्र हासिल कर रहे हैं थानेदार कमलप्रीत कौर। तीसरा दस्ता पंजाब होम गार्ड्स का है, जिसकी रहनुमाई कर रहे हैं प्लाटून कमांडर श्री मक्खन सिंह है। ਔਰ ਸਾਂਝ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਸੇਵਾਵਾਂ ਦਾ ਜ਼ਿਕਰ ਇਹਨਾਂ ਝਾਕੀਆਂ ਦੇ ਉੱਪਰ ਡਿਸਪਲੇ ਕੀਤਾ ਹੋਇਆ ਹੈ। ਪਾਸਪੋਰਟ ਦੀ ਵੈਰੀਫਿਕੇਸ਼ਨ ਦਾ ਕੰਮ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੂਰਾ ਹੋ ਜਾਂਦਾ ਹੈ। ਦੂਜੀ ਝਾਕੀ ਜੋ ਕਿ ਮੰਚ ਦੇ ਅੱਗੋਂ ਯੁੱਗ ਦੇ ਹਾਣੀ ਬਣਨ ਲਈ ਵਿਦਿਆਰਥੀਆਂ ਲਈ ਬਨਾਵਟੀ ਗਿਆਨ ਦੀਆਂ ਕਲਾਸਾਂ ਵੀ ਸਕੂਲ ਆਫ ਐਮੀਨੈਂਸ ਦੇ ਵਿੱਚ ਸ਼ੁਰੂ ਕਰਵਾਈਆਂ ਜਾ ਚੁੱਕੀਆਂ ਹਨ। ਸਿੱਖਿਆ ਦੀ ਕ੍ਰਾਂਤੀ ਵਿੱਚ ਇੱਕ ਬਹੁਤ ਵੱਡਾ ਕਦਮ ਸਾਡੀ ਪੰਜਾਬ ਸਰਕਾਰ ਦਾ। ਇਹ ਖੂਬਸੂਰਤ ਝਾਕੀ ਮੰਚ ਦੇ ਅੱਗੋਂ ਦੀ ਗੁਜ਼ਰਦੀ ਹੋਈ, ਪਿਆਰੇ ਪਿਆਰੇ ਬੱਚੇ ਇਸ ਝਾਕੀ ਦਾ ਹਿੱਸਾ ਬਣਦੇ ਹੋਏ ਮਾਣ ਮਹਿਸੂਸ ਕਰ ਰਹੇ ਹੋਣਗੇ।
ਚੌਥੀ ਝਾਕੀ ਬਾਗਬਾਨੀ ਵਿਭਾਗ ਦੀ ਹੈ, ਜੋ ਕਿ ਥੋੜੇ ਹੀ ਸਮੇਂ ਸਮੇਂ ਵਿੱਚ ਮੰਚ ਦੇ ਅੱਗਿਓਂ ਗੁਜ਼ਰਨ ਵਾਲੀ ਹੈ। ਇਹ।
ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਮਾਲੇਰਕੋਟਲਾ ਵਾਸੀਆਂ ਨੂੰ ਅੱਜ ਦੇ ਇਸ ਸ਼ੁਭ ਦਿਨ ਦੇ ਉੱਤੇ ਬਹੁਤ ਬਹੁਤ ਵਧਾਈਆਂ। ਮੇਰੀ ਕਾਮਨਾ ਹੈ ਕਿ ਸਾਰਾ ਦੇਸ਼ ਤਰੱਕੀ ਕਰੇ, ਸਾਰਾ ਪੰਜਾਬ ਤਰੱਕੀ ਕਰੇ ਔਰ ਮਾਲੇਰਕੋਟਲਾ ਦਾ ਹਰ ਵਾਸੀ ਤਰੱਕੀ ਕਰੇ, ਉਹਦਾ ਵਿਕਾਸ ਹੋਵੇ।
ਮੈਡੀਕਲ ਕਾਲਜ ਲੱਗਦੇ, ਮੈਡੀਕਲ ਕਾਲਜ ਮੈਡੀਕਲ
ਜਲਦੀ ਸ਼ੁਰੂ ਹੋਵੇ।
ਸੋ ਇਹ ਸਨ ਕੈਬਨਿਟ ਮਿਨਿਸਟਰ Kuldeep Singh Dhaliwal, ਜਿਨ੍ਹਾਂ ਨੇ ਕਿਹਾ ਮੈਡੀਕਲ ਕਾਲਜ ਦੀ ਗੱਲ ਕੀਤੀ ਦੀ ਮੈਡੀਕਲ ਕਾਲਜ ਦੀ ਬਿਲਕੁਲ ਆਸ਼ਵਾਸਨ ਦਿੱਤਾ ਗਿਆ ਵੀ ਜਲਦ ਹੀ ਅ, ਜਿਹੜੀ ਵਾਅਦਾ ਕੀਤਾ ਗਿਆ ਸੀ ਭਗਵੰਤ ਸਿੰਘ ਮਾਨ ਨੇ, ਜਿਹੜਾ ਮਾਲੇਰਕੋਟਲਾ ਜੋ ਜ਼ਿਲ੍ਹਾ ਬਣੂ ਬਣਿਆ ਸੀ ਤਾਂ ਉਸ ਦਾ ਇੱਕ ਵਾਅਦਾ ਕੀਤਾ ਗਿਆ ਸੀ ਵੀ ਅ, ਮਾਲੇਰਕੋਟਲਾ ਵਿੱਚ ਮੈਡੀਕਲ ਕਾਲਜ ਦੀ ਵੀ ਅੱਗਾ ਰੱਖੀ ਸੀ, ਤਾਂ ਉਹ ਆਉਣ ਵਾਲੇ ਸਮੇਂ 'ਚ ਮੈਡੀਕਲ ਕਾਲਜ ਵੀ ਨੂੰ ਵੀ ਤਿਆਰ ਕਰਕੇ ਅ, ਲੋਕਾਂ ਦੇ ਸਪੁਰਦ ਕੀਤਾ ਜਾਵੇਗਾ। ਇਸ ਨਾਲ ਦੱਸਦੀ ਕਿ ਅੱਜ ਕੈਬਨਿਟ ਮੰਤਰੀ Kuldeep Singh Dhaliwal ਨੇ ਅੱਜ ਮਾਲੇਰਕੋਟਲਾ ਦੀ ਡਾਕਟਰ ਜ਼ਾਕਿਰ ਹੁਸੈਨ ਗਰਾਊਂਡ ਦੇ ਵਿੱਚ ਅੱਜ ਭਾਰਤ ਦਾ ਪਚੱਤਰਵਾਂ ਗਣਤੰਤਰ ਦਿਵਸ ਦੀ ਪਰੇਡ ਦੀ ਸਲਾਮੀ ਦਿੱਤੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਮਾਲੇਰਕੋਟਲਾ।